ਸ਼ਖਸੀਅਤ ਹਨ, ਜਿਨ੍ਹਾਂ ਨੇ ਐਸੇ ਹੀਰੇ ਪੁੱਤਰਾਂ ਨੂੰ ਜਨਮ ਦਿੱਤਾ ਹੈ ਤੇ ਜਿਹਦੀ ਅੱਜ ਦੁਨੀਆ ਦੇ ਵਿੱਚ ਧਾਕ ਹੈ, ਦੁਨੀਆ ਦੇ ਵਿੱਚ ਰੋਸ਼ਨ ਮਨਾਰਾ ਹੈ, ਭਾਈ ਅੰਮ੍ਰਿਤਪਾਲ ਸਿੰਘ ਜੀ। ਬਾਪੂ ਜੀ ਆ ਗਏ ਨੇ ਤੇ ਜੈਕਾਰਾ ਗਜਾਓ ਸਾਰੇ, ਬੋਲੇ ਸੋ ਨਿਹਾਲ। ਆਵਾਜ਼ ਨਹੀਂ ਆਈ।
ਗਏ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੋਰੀ ਆਉ। ਬੋਲਣਾ ਜੀ ਸਤਿਨਾਮ, ਸਤਿਨਾਮ ਸ੍ਰੀ ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ ਹੈ। ਰੁਕੋ ਦਲੇਰ ਸਾਹਿਬ, ਇੱਕ ਮਿੰਟ, ਤੁਸੀਂ ਕਵਿਤਾ ਇਸ ਤਰ੍ਹਾਂ ਜਾਰੀ ਰੱਖਣੀ ਹੈ, ਤੁਹਾਡਾ ਸਮਾਂ ਖੁੱਲ੍ਹਾ ਹੈ। ਸੋ ਸਤਿਕਾਰਯੋਗ ਬਾਪੂ ਜੋ ਇਸ ਵੇਲੇ ਪੰਡਾਲ ਦੇ ਵਿੱਚ ਬੈਠੇ ਨੇ ਸਮੁੱਚੀ ਜਥੇਬੰਦੀ ਦੇ ਨਾਲ, ਕਿਉਂਕਿ ਖਾਲਸਾ ਦੀ ਦੁਨੀਆ ਦੇ ਵਿੱਚ ਵਿਰਲੇ ਮਨੁੱਖ ਹੁੰਦੇ ਨੇ ਔਰ ਜਿਨ੍ਹਾਂ ਨੂੰ ਦੁਨੀਆ ਦੇ ਵਿੱਚ ਵਡਿਆਈ ਮਿਲਦੀ ਹੈ। ਜੱਗ ਮੈਂ ਉੱਤਮ ਕਾਢੀਐ ਬਿਰਲੇ ਕੇਈ ਕੇ। ਸੋ ਬਾਪੂ ਜੀ ਬੈਠੇ ਨੇ, ਜਿਨ੍ਹਾਂ ਨੇ ਮਹਾਨ ਪੁੱਤਰ ਨੂੰ ਇਹ ਦੁਨੀਆ ਦੇ ਵਿੱਚ ਲਿਆਂਦਾ ਹੈ, ਕਿਉਂਕਿ ਕਵੀ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ, ਕਹਿੰਦਾ, ਲੜਨਾ ਕੌਮ ਖਾਤਰ, ਲੜਨਾ ਕੌਮ ਖਾਤਰ, ਮਰਨਾ ਕੌਮ ਖਾਤਰ, ਜਿਸ ਕੌਮ ਦੀਆਂ ਮੁੱਢ ਤੋਂ ਆਦਤਾਂ ਨੇ, ਉਹ ਕੌਮ ਮਰਜੀਵੜੇ ਕਰੇ ਪੈਦਾ, ਉਹਨੂੰ ਲਾਉਂਦੀਆਂ ਰੰਗ ਸ਼ਹਾਦਤਾਂ ਨੇ। ਉਹਨਾਂ ਕੌਮਾਂ ਦੀ ਮੰਜ਼ਿਲ ਦਾ ਰਾਹ ਸਿੱਧਾ, ਵੱਲ ਜਿਨ੍ਹਾਂ ਨੂੰ ਆਇਆ ਸ਼ਹੀਦੀਆਂ ਦਾ, ਉਹ ਕੌਮ ਪੂੰਜੀ ਦਰ ਜ਼ਿੰਦਗੀ ਦੀ, ਜਿਹਦੇ ਕੋਲ ਸਰਮਾਇਆ ਸ਼ਹੀਦੀਆਂ ਦਾ। ਬਹੁਤ ਬਹੁਤ ਧੰਨਵਾਦ ਹੈ, ਬਾਪੂ ਜੀ ਬੈਠੇ ਨੇ।
ਸੋ ਨਿਹਾਲ।
ਸਤਿ ਸ੍ਰੀ ਅਕਾਲ। ਮੈਂ ਬੇਨਤੀ ਕਰੂੰ ਵੀਰੋ, ਭੈਣੋ, ਜੇ ਕਿਤੇ ਤੁਸੀਂ ਵਿਆਹ ਸ਼ਾਦੀ 'ਚ ਖੜੇ ਹੋ ਨਾ, ਕਿਸੇ ਨੂੰ ਤੁਸੀਂ ਆਵਾਜ਼ ਸੁਣਨ ਨਹੀਂ ਦਿੰਦੇ, ਤੁਹਾਡੀ ਜੈਕਾਰੇ ਦੀ ਆਵਾਜ਼ ਨਹੀਂ। ਇੰਜ ਨਾ ਕਰੋ। ਆਪਾਂ ਉਸ ਮਹਾਨ ਯੋਧਾ ਭਾਈ ਰਣਜੀਤ ਸਿੰਘ ਜੀ, ਜਿਨ੍ਹਾਂ ਦਾ ਸਾਰਾ ਪਰਿਵਾਰ, ਉਹਨਾਂ ਦੇ ਭਾਈ ਸਾਹਿਬ, ਉਹਨਾਂ ਦੇ ਭਰਜਾਈ ਜੀ, ਸਾਡੇ ਭੈਣ ਜੀ, ਜਿਹੜੇ ਕਿ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ ਪਿਛਲੇ ਸਾਲ, ਉਹਨਾਂ ਦੀ ਯਾਦ ਦੇ ਵਿੱਚ ਜੁੜੇ ਆ, ਪਿਆਰ ਸਤਿਕਾਰ ਦੇ ਨਾਲ ਜੈਕਾਰਾ ਬੋਲੋ। ਬੋਲੇ। ਆਓ ਜੀ ਦਲੇਰ ਸਾਹਿਬ।
ਪਰਮ ਸਤਿਕਾਰਯੋਗ, ਪਰਮ ਸਤਿਕਾਰਯੋਗ ਗੁਰੂ ਰੂਪ ਖਾਲਸਾ ਜੀ, ਬਹੁਤ ਹੀ ਮਹਾਨ ਹਸਤੀਆਂ, ਢਾਡੀ ਰਣਜੀਤ ਸਿੰਘ, ਜੋ ਪਿਛਲੇ ਸਾਲ ਸਾਡੇ ਨਾਲੋਂ ਵਿਛੜ ਗਏ ਨੇ, ਜਿਹੜੇ ਢਾਡੀ, ਰਾਗੀ, ਵਿਦਵਾਨ, ਕਥਾਵਾਚਕ ਜਾਂ ਮਹਾਂਪੁਰਸ਼ ਬੈਠੇ ਨੇ ਸਾਡੇ ਸਾਹਮਣੇ, ਜਾਂ ਕੌਮ ਦੇ ਜਰਨੈਲ ਹੁੰਦੇ ਨੇ, ਉਹ ਸਰੀਰਕ ਤੌਰ ਤੇ ਹੀ ਸਾਡੇ ਨਾਲੋਂ ਵਿਛੜ ਜਾਂਦੇ ਨੇ ਤੇ ਉਹਨਾਂ ਦੀਆਂ ਜਿਹੜੀਆਂ ਰੂਹਾਂ ਨੇ, ਅੰਦਰਲੀਆਂ ਭਾਵਨਾਵਾਂ ਨੇ, ਸੂਖਮ ਸਰੀਰ ਨੇ, ਉਹ ਹਮੇਸ਼ਾ ਹੀ ਪੰਥ ਦੇ ਵਿੱਚ ਰਹਿੰਦੇ ਨੇ। ਸੋ ਜਿਤਨੇ ਵੀ ਵੀਰ, ਭਾਈ ਬੱਗਾ ਸਿੰਘ, ਬੀਬੀ ਮਧੂ ਔਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਪਹੁੰਚੇ ਹੋ, ਤਹਿ ਦਿਲੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸੋ ਮਹਾਨ ਹਸਤੀ, ਕੌਮ ਦੇ ਨਿਧੜਕ ਸੂਰਮੇ ਅੰਮ੍ਰਿਤਪਾਲ ਸਿੰਘ ਜੀ ਖਾਲਸਾ, ਸੋ ਉਹਨਾਂ ਦੇ ਪਿਤਾ ਜੀ, ਸਾਡੇ ਵੀ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ, ਉਹ ਵੀ ਪਹੁੰਚੇ ਨੇ, ਬੜਾ ਸੰਘਰਸ਼ ਕਰ ਰਹੇ ਨੇ। ਸੋ ਮੈਂ ਉਹਨਾਂ ਦੇ ਆਉਣ ਤੇ ਇੱਕ ਜੈਕਾਰਾ ਛੱਡੂੰਗਾ ਤੇ ਨਾਲ ਹੀ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂਵਾਲੇ, ਅਮਰ ਸ਼ਹੀਦ, ਉਹਨਾਂ ਦੇ ਨਾਮ ਦਾ ਤੇ ਆਏ ਜਰਨੈਲਾਂ ਦਾ ਇੱਕ ਜੈਕਾਰਾ ਛੱਡਿਓ ਗਰਜਵੀਂ ਆਵਾਜ਼ ਦੇ ਵਿੱਚ, ਬੋਲੇ ਸੋ ਨਿਹਾਲ। ਸੋ ਮੈਂ ਦੋ ਕਵਿਤਾਵਾਂ ਬੋਲਣੀਆਂ ਨੇ। ਪਹਿਲੀ ਕਵਿਤਾ ਮੈਂ ਬੰਦੇ ਦੀ ਜ਼ਿੰਦਗੀ ਦੇ ਉੱਤੇ ਪੇਸ਼ ਕਰਨੀ ਹੈ, ਕਿਉਂਕਿ ਢਾਡੀ ਰਣਜੀਤ ਸਿੰਘ ਜੀ ਇੱਕ ਸੰਘਰਸ਼ੀ ਸੂਰਮੇ ਸੀ, ਮੇਰੇ ਸ਼ਾਗਿਰਦ ਸੀ। ਉਹਨਾਂ ਦੇ ਬੇਟੇ ਤਰਸੇਮ ਸਿੰਘ, ਉਹ ਵੀ ਮੇਰੇ ਕੋਲੋਂ, ਦਾਸ ਕੋਲੋਂ ਸਰੰਗੀ ਸਿੱਖੀ ਹੈ ਉਹਨਾਂ ਨੇ ਵੀ। ਜਾਣੀ ਕਿ ਬੜੇ ਨਿਧੜਕ ਬੁਲਾਰੇ ਸੀ, ਡਟ ਕੇ ਬੋਲਦੇ ਸਨ। ਸੋ ਆਓ ਆਪਾਂ ਪਹਿਲਾਂ ਕਵਿਤਾ ਇੱਕ ਸ਼ੁਰੂ ਕਰੀਏ ਬੰਦੇ ਦੀ ਜ਼ਿੰਦਗੀ ਤੇ। ਇਹ ਹੀਰਾ ਜਨਮ ਹੈ, ਅਮੋਲਕ ਜਨਮ ਹੈ ਜਿਹੜਾ, ਇਹ ਵਾਰੀ ਵਾਰੀ ਨਹੀਂ ਆਉਂਦਾ ਖਾਲਸਾ ਜੀ, ਇੱਕੋ ਵਾਰੀ ਮਿਲਦਾ ਹੈ। ਸੋ ਆਓ ਗੌਰ ਨਾਲ ਸੁਣਨਾ। ਉਹ ਵਾਰੀ ਵਾਰੀ ਹੀਰਾ ਨਹੀਂ ਜਨਮ ਲੱਭਣਾ, ਵਾਰੀ ਵਾਰੀ ਹੀਰਾ ਨਹੀਂ ਜਨਮ ਲੱਭਣਾ, ਵਾਰੀ ਵਾਰੀ ਹੀਰਾ ਨਹੀਂ ਜਨਮ ਲੱਭਣਾ, ਵਾਰੀ ਵਾਰੀ ਹੀਰਾ ਨਹੀਂ ਜਨਮ ਲੱਭਣਾ।
ਹਾਂ, ਵਾਰੀ ਵਾਰੀ ਹੀਰਾ ਨੀ ਜਨਮ ਲੱਭਣਾ, ਵਾਰੀ ਵਾਰੀ ਹੀਰਾ ਨੀ ਜਨਮ ਲੱਭਣਾ, ਵਾਰੀ ਵਾਰੀ ਹੀਰਾ ਨੀ ਜਨਮ ਲੱਭਣਾ, ਵਾਰੀ ਵਾਰੀ ਹੀਰਾ ਨੀ ਜਨਮ ਲੱਭਣਾ। 84 ਲੱਖ ਦਾ ਤੂੰ ਸਰਦਾਰ ਬੰਦਿਆ, 84 ਲੱਖ ਦਾ ਤੂੰ ਸਰਦਾਰ ਬੰਦਿਆ, ਭੁੱਲ ਗਿਆ ਕੀਤੇ ਇਕਰਾਰ ਬੰਦਿਆ, ਭੁੱਲ ਗਿਆ ਕੀਤੇ ਇਕਰਾਰ ਬੰਦਿਆ। ਉਹ ਜਾਣ ਵੇਲੇ ਤੈਨੂੰ ਵੀ ਪਤਾ ਨਹੀਂ ਲੱਗਣਾ, ਜਾਣ ਵੇਲੇ ਤੈਨੂੰ ਵੀ ਪਤਾ ਨਹੀਂ ਲੱਗਣਾ। ਵਾਰੀ ਵਾਰੀ ਧਰਮਰਾਜ ਬਹਿ ਗਿਆ ਜਦੋਂ ਵਹੀ ਕੱਢ ਕੇ, ਅਖੀਰ ਜਾਣਾ ਪੈਣਾ ਸਾਰਾ ਕੁਝ ਛੱਡ ਕੇ। ਧਰਮਰਾਜ ਬਹਿ ਗਿਆ ਜਦੋਂ ਵਹੀ ਕੱਢ ਕੇ, ਅਖੀਰ ਜਾਣਾ ਪੈਣਾ ਸਾਰਾ ਕੁਝ ਛੱਡ ਕੇ। ਜਦੋਂ ਜਮਦੂਤਾਂ ਨੇ ਆ ਕੇ ਚੱਬਣਾ, ਜਦੋਂ ਜਮਦੂਤਾਂ ਨੇ ਆ ਕੇ ਚੱਬਣਾ, ਵਾਰੀ ਵਾਰੀ ਹੀਰਾ ਨੀ ਜਨਮ ਲੱਭਣਾ, ਵਾਰੀ ਵਾਰੀ ਹੀਰਾ ਨੀ ਜਨਮ ਲੱਭਣਾ, ਵਾਰੀ ਵਾਰੀ ਹੀਰਾ ਨੀ ਜਨਮ ਲੱਭਣਾ। ਉਹ ਹੱਲਣੇ ਨੀ ਤੇਰੇ ਹੱਥ ਪੈਰ ਬੰਦਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਫਰਮਾਉਂਦੇ ਨੇ, ਸਿਰ ਕੰਬਿਓ ਪੱਗ ਡਗਮਗੈ, ਨੈਣ ਜੋਤ ਤੇ ਨੀਣ। ਕਿਉਂ ਬੁਢੇਪੇ ਦੇ ਵਿੱਚ ਹੀ ਬੰਦਾ ਪਛਤਾਉਂਦਾ ਹੈਗਾ। ਬਚਪਨ ਖੇਡ ਕੇ ਗਵਾ ਲਿਆ, ਜਵਾਨੀ ਦੇ ਵਿੱਚ ਭੈੜੇ ਨਸ਼ੇ ਚੰਬੜ ਗਏ, ਨਸ਼ੇ ਵੀ ਬੜੇ ਭੈੜੇ ਨੇ ਹੁਣ ਤਾਂ, ਤੋ ਗੌਰ ਨਾਲ ਸੁਣਨਾ ਜੀ। ਹੱਲਣੇ ਨੀ ਤੇਰੇ ਹੱਥ ਪੈਰ ਬੰਦਿਆ, ਹੱਲਣੇ ਨੀ ਤੇਰੇ ਹੱਥ ਪੈਰ ਬੰਦਿਆ, ਨੈਣਾਂ ਵਾਲੀ ਜੋਤ ਜਾਣੀ ਠਹਿਰ ਬੰਦਿਆ, ਨੈਣਾਂ ਵਾਲੀ ਜੋਤ ਜਾਣੀ ਠਹਿਰ ਬੰਦਿਆ। ਉਹ ਕਾਲ ਨੇ ਦਲੇਰਾ ਸਿਰ ਉੱਤੇ ਗੱਜਣਾ, ਕਾਲ ਨੇ ਦਲੇਰਾ ਸਿਰ ਉੱਤੇ ਗੱਜਣਾ, ਵਾਰੀ ਵਾਰੀ ਹੀਰਾ ਨੀ ਜਨਮ ਲੱਭਣਾ, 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 ਵਾਰੀ ਵਾਰੀ ਹੀਰਾ ਨੀ ਜਨਮ ਲੱਭਣਾ।